ਸਾਡੇ ਘਰੇਲੂ ਬਜਟ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਾਂਗ ਸਾਡੇ ਕੋਲ ਆਪਣੇ ਮੋਟਰਸਾਈਕਲ, ਸਕੂਟਰ ਜਾਂ ਕਾਰ ਨੂੰ ਪੈਟਰੋਲ ਜਾਂ ਡੀਜ਼ਲ ਦੇ ਨਾਲ ਭਰਨ ਦਾ ਇੱਕ ਵੱਖਰਾ ਬਜਟ ਹੁੰਦਾ ਹੈ। ਪਰ ਕੀ ਕਦੇ ਤੁਸੀਂ ਸੋਚਿਆ ਕਿ ਪੈਟਰੋਲ Pump ਮਾਲਕ ਪੈਟਰੋਲ ਭਰਨ ਵਾਲੀ ਕਾਰ ਤੋਂ ਕਿੰਨੇ ਪੈਸੇ ਕਮਾਉਂਦਾ ਹੈ? ਇੱਕ Pump ਮਾਲਕ ਇੱਕ ਲੀਟਰ ਪੈਟਰੋਲ ਵੇਚ ਕੇ ਕਿੰਨਾ ਮੁਨਾਫਾ ਕਮਾਉਂਦਾ ਹੈ? ਆਓ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਵਿਸਥਾਰ ਦੇ ਨਾਲ ਦੱਸਾਂਗੇ। ਅੱਜ ਕੱਲ੍ਹ ਬਹੁਤ ਸਾਰੇ ਲੋਕ ਪੈਸੇ ਕਮਾਉਣ ਦੇ ਨਵੇਂ ਤੋਂ ਨਵੇਂ ਤਰੀਕੇ ਸੋਚ ਰਹੇ ਨੇ। ਬਹੁਤ ਸਾਰੇ ਲੋਕ ਆਪਣੀ ਨੌਕਰੀ ਛੱਡ ਕੇ ਅਜਿਹਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਨੇ ਜੋ ਉਹਨਾਂ ਦੀ ਜ਼ਿੰਦਗੀ ਬਦਲ ਕੇ ਰੱਖਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਇਸ ਸਥਿਤੀ ਦੇ ਵਿੱਚ ਪੈਟਰੋਲ Pump ਖੋਲ੍ਹਣ ਦਾ ਵਿਕਲਪ ਕਿਹੋ ਜਿਹਾ ਹੋਵੇਗਾ? ਇੱਕ ਲੀਟਰ ਪੈਟਰੋਲ ਵੇਚ ਕੇ ਜਾਂ ਇੱਕ ਲੀਟਰ ਡੀਜ਼ਲ ਵੇਚ ਕੇ ਪੈਟਰੋਲ ਸਟੇਸ਼ਨ ਦਾ ਮਾਲਕ ਕਿੰਨੀ ਕਮਾਈ ਕਰਦਾ ਹੋਵੇਗਾ? ਆਓ ਆਪਾਂ ਇਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਜਾਣਾਂਗੇ। ਪੈਟਰੋਲ ਦੀਆਂ ਕੀਮਤਾਂ ਰਾਜ ਤੋਂ ਰਾਜ ਦੇ ਵਿੱਚ ਵੱਖ-ਵੱਖ ਹੁੰਦੀਆਂ ਨੇ। ਤੇਲ ਕੰਪਨੀਆਂ ਹਰ ਰੋਜ਼ ਪੈਟਰੋਲ ਦੀ ਕੀਮਤ ਤੈਅ ਕਰਦੀਆਂ ਨੇ। ਇਸ ਵੇਲੇ ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਇੱਕ ਲੀਟਰ ਪੈਟਰੋਲ ਦੀ ਕੀਮਤ ਪਚਾਨਵੇਂ ਰੁਪਏ ਅਤੇ ਕੁਝ ਹਿੱਸਿਆਂ ਦੇ ਵਿੱਚ ਇੱਕ ਸੌ ਪੰਜ ਵੀ ਹੈ। ਦਰਅਸਲ ਇਹ ਕੀਮਤ ਰਾਜ ਸਰਕਾਰ ਤੋਂ ਪ੍ਰਾਪਤ ਸਬਸਿਡੀ ਤੇ ਨਿਰਭਰ ਕਰਦੀ ਹੈ। ਇਹ ਕੀਮਤ ਰਾਜ ਤੋਂ ਰਾਜ ਦੇ ਵਿੱਚ ਵੱਖੋ ਵੱਖਰੀ ਹੁੰਦੀ ਹੈ। ਕੇਂਦਰ ਅਤੇ ਰਾਜ ਦੋਵੇਂ ਅਸਲ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀ ਕੀਮਤ ਤੇ ਟੈਕਸ ਲਗਾਉਂਦੇ ਨੇ। ਨਤੀਜੇ ਵਜੋਂ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਇੱਕ ਸੂਬੇ ਤੋਂ ਦੂਸਰੇ ਸੂਬੇ ਦੇ ਵਿੱਚ ਵੱਖੋ ਵੱਖ ਹੁੰਦੀਆਂ ਨੇ। ਜਦੋਂ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧਦੀਆਂ ਨੇ ਤਾਂ ਬਾਜ਼ਾਰ ਦੇ ਵਿੱਚ ਕਈ ਆਮ ਵਸਤੂਆਂ ਵੀ ਮਹਿੰਗੀਆਂ ਹੋ ਜਾਂਦੀਆਂ ਨੇ। ਨਤੀਜੇ ਵਜੋਂ ਆਮ ਲੋਕਾਂ ਨੂੰ ਕਈ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਕੀ ਕਦੇ ਤੁਸੀਂ ਸੋਚਿਆ ਕਿ ਇਹਨਾਂ ਪੈਟਰੋਲ ਪੰਪਾਂ ਨੂੰ ਪੈਟਰੋਲ ਵੇਚਣ ਤੋਂ ਕਿੰਨਾ ਕਮਿਸ਼ਨ ਮਿਲਦਾ ਹੈ? ਬਹੁਤ ਸਾਰੇ ਲੋਕ ਇਹ ਨਹੀਂ ਜਾਣਦੇ ਕਿ ਪੈਟਰੋਲ Pump ਨਿਯਮਿਤ ਤੌਰ ਤੇ ਬਾਲਣ ਦੀ ਵਿਕਰੀ ਤੋਂ ਕਮਿਸ਼ਨ ਕਮਾਉਂਦੇ ਨੇ। ਗਣਨਾਵਾਂ ਦੇ ਅਨੁਸਾਰ ਪੈਟਰੋਲ Pump ਮਾਲਕ ਅਠਾਰਾਂ ਸੌ ਅਠਾਹਠ ਰੁਪਏ ਪ੍ਰਤੀ ਕਿਲੋਲੀਟਰ ਤੇਲ ਤੋਂ ਆਪਣੀ ਕਮਾਈ ਕਰਦੇ ਨੇ। ਇਸ ਦਾ ਮਤਲਬ ਇਹ ਹੈ ਕਿ ਪੈਟਰੋਲ ਪੰਪਾਂ ਨੂੰ ਵੇਚੇ ਜਾਣ ਵਾਲੇ ਹਰ ਲੀਟਰ ਪੈਟਰੋਲ ਜਾਂ ਡੀਜ਼ਲ ਤੇ ਇੱਕ ਨਿਸ਼ਚਿਤ ਕਮਿਸ਼ਨ ਮਿਲਦਾ ਹੈ। ਇਹ ਕਮਿਸ਼ਨ ਮਾਰਜਨ ਆਮ ਤੌਰ ਤੇ ਪੈਟਰੋਲ ਦੇ ਲਈ ਡੇਢ ਰੁਪਏ ਤੋਂ ਤਿੰਨ ਰੁਪਏ ਪ੍ਰਤੀ ਲੀਟਰ ਅਤੇ ਡੀਜ਼ਲ ਦੇ ਲਈ ਦੋ ਰੁਪਏ ਤੋਂ ਤਿੰਨ ਰੁਪਏ ਪ੍ਰਤੀ ਲੀਟਰ ਹੁੰਦਾ ਹੈ। Pump ਮਾਲਕਾਂ ਨੂੰ ਪ੍ਰਤੀ ਲੀਟਰ ਪੈਟਰੋਲ ਤੇ ਲਗਭਗ ਦੋ ਰੁਪਏ ਕਮਿਸ਼ਨ ਮਿਲਦਾ ਹੈ। ਭਾਵੇਂ ਪਹਿਲੀ ਨਜ਼ਰ ਦੇ ਵਿੱਚ ਇਹ ਦਰ ਘੱਟ ਲੱਗਦੀ ਹੈ, ਪਰ ਰੋਜ਼ਾਨਾ ਵਿਕਰੀ ਦੀ ਵੱਡੀ ਮਾਤਰਾ ਆਪਰੇਟਰਾਂ ਨੂੰ ਕਾਫੀ ਮਾਲੀਆ ਪੈਦਾ ਕਰਨ ਦੇ ਵਿੱਚ ਚੋਖੀ ਮਦਦ ਕਰਦੀ ਹੈ। ਕੁਝ ਰਾਜਾਂ ਦੇ ਵਿੱਚ Pump ਮਾਲਕਾਂ ਨੂੰ ਪ੍ਰਤੀ ਲੀਟਰ ਪੈਟਰੋਲ ਤੇ ਢਾਈ ਰੁਪਏ ਤੱਕ ਦਾ ਕਮਿਸ਼ਨ ਵੀ ਮਿਲਦਾ ਹੈ। ਇਸ ਲਈ ਜੇਕਰ ਤੁਸੀਂ ਚਾਹੋ ਤਾਂ ਪੈਟਰੋਲ ਪੰਪ ਵੀ ਖੋਲ੍ਹ ਸਕਦੇ ਹੋ। ਹੁਣ ਆਮ ਤੌਰ ਤੇ ਕਿਸੇ ਨੇ ਸੋਚਣਾ ਹੈ ਕਿ ਜੇਕਰ ਢਾਈ ਤੋਂ ਤਿੰਨ ਰੁਪਏ ਹੀ ਕਮਿਸ਼ਨ ਪ੍ਰਤੀ ਲੀਟਰ ਪੈਟਰੋਲ ਜਾਂ ਡੀਜ਼ਲ ਦੇ ਮਗਰ ਮਿਲਦੀ ਹੈ, ਤਾਂ ਫਿਰ ਇਸ ਦੇ ਵਿੱਚ ਸਾਡੀ ਕਮਾਈ ਕਿਸ ਤਰ੍ਹਾਂ ਹੋ ਸਕਦੀ ਹੈ? ਆਓ ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਕ ਅੰਦਾਜ਼ੇ ਦੇ ਮੁਤਾਬਕ ਪ੍ਰਤੀ ਦਿਨ ਇੱਕ ਹਜ਼ਾਰ ਲੀਟਰ ਪੈਟਰੋਲ ਵੇਚ ਕੇ ਤਿੰਨ ਹਜ਼ਾਰ ਰੁਪਏ ਤੱਕ ਦੀ ਕਮਾਈ ਹੋ ਸਕਦੀ ਹੈ। ਜੇਕਰ ਇੱਕ ਪੈਟਰੋਲ ਪੰਪ ਚੰਗੀ ਜਗ੍ਹਾ ਤੇ ਖੋਲ੍ਹਿਆ ਹੋਵੇ ਤਾਂ ਇੱਕ ਦਿਨ ਦੇ ਵਿੱਚ ਪੰਜ ਹਜ਼ਾਰ ਲੀਟਰ ਪੈਟਰੋਲ ਆਸਾਨੀ ਦੇ ਨਾਲ ਵੇਚਿਆ ਜਾ ਸਕਦਾ ਹੈ। ਇਸ ਲਈ ਤੁਸੀਂ ਪ੍ਰਤੀ ਦਿਨ ਪੰਦਰਾਂ ਹਜ਼ਾਰ ਰੁਪਏ ਵੀ ਕਮਾ ਸਕਦੇ ਹੋ। ਇਸ ਤਰ੍ਹਾਂ ਇਸ ਕਮਾਈ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ। ਜਿੰਨਾ ਤੁਹਾਡਾ ਪੈਟਰੋਲ ਜਾਂ ਡੀਜ਼ਲ ਵਿਕੇਗਾ, ਪੈਟਰੋਲ ਪੰਪ ਦੇ ਮਾਲਕ ਉਨੀ ਹੀ ਵੱਧ ਕਮਾਈ ਕਰਨਗੇ। ਜੇਕਰ ਤੁਹਾਡੇ ਵੀ ਦਿਲ ਦੇ ਵਿੱਚ ਆਉਂਦਾ ਹੈ ਕਿ ਤੁਸੀਂ ਪੈਟਰੋਲ ਪੰਪ ਖੋਲ੍ਹਣਾ ਹੈ, ਤਾਂ ਯਾਦ ਰੱਖਿਓ, ਕਮਿਸ਼ਨ ਸਿਰਫ ਤੁਹਾਡੇ ਵਾਸਤੇ ਢਾਈ ਰੁਪਏ ਤੋਂ ਲੈ ਕੇ ਤਿੰਨ ਰੁਪਏ ਤੱਕ ਦੀ ਹੋਵੇਗੀ। ਔਰ ਜੇਕਰ ਤੁਸੀਂ ਵੀ ਪੈਟਰੋਲ ਪੰਪ ਖੋਲ੍ਹਣਾ ਚਾਹੁੰਦੇ ਹੋ ਤਾਂ ਸਰਕਾਰ ਦੀਆਂ ਅਧਿਕਾਰਿਤ ਵੈਬਸਾਈਟਾਂ ਤੇ ਜਾ ਕੇ ਉੱਥੋਂ ਆਪਣੇ ਇਲਾਕੇ ਦਾ ਹਾਲ ਸਮਝਦਿਆਂ ਹੋਇਆਂ, ਦੱਸਦਿਆਂ ਹੋਇਆਂ ਆਪਣੇ ਮੁਤਾਬਕ ਅਪਲਾਈ ਕਰ ਸਕਦੇ ਹੋ। ਤੁਹਾਨੂੰ ਸਾਡੀ ਇਹ ਜਾਣਕਾਰੀ ਕਿਹੋ ਜਿਹੀ ਲੱਗੀ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝਾ ਕਰੋ।